ਤਸਵੀਰਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਦੇਖ ਰਹੇ ਹੋ ਅਤੇ ਪੁਲਿਸ ਜਿਨ੍ਹਾਂ ਨੇ ਕਿ ਮੂੰਹ ਦੇ ਉੱਤੇ ਮਾਸਕ ਲਾਏ ਹੋਏ ਨੇ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਅਜਿਹਾ ਕੀ ਹੋ ਗਿਆ ਕਿ ਪੁਲਿਸ ਲੋਕਾਂ ਨੂੰ ਫਟਾਫਟ ਇੱਥੋਂ ਨਿਕਲਣ ਦੀ ਗੱਲ ਕਰ ਰਹੇ ਨੇ। ਤਾਂ ਇਹ ਮਾਮਲਾ jalandhar ਦਾ, ਤਾਂ jalandhar ਦੇ ਵਿੱਚ ਐਮ ਬੀ ਡੀ ਬੁੱਕ ਦੀ ਬਿਲਡਿੰਗ ਦੇ ਨਾਲ ਬਣੇ ਆਈਸ ਫੈਕਟਰੀ ਦੇ ਵਿੱਚ ਅਚਾਨਕ ਗੈਸ ਲੀਕ ਹੋ ਗਈ। ਗੈਸ ਲੀਕ ਹੋਣ ਦੇ ਨਾਲ ਚਾਰ ਲੋਕਾਂ ਦੇ ਵਿੱਚ ਤਿੰਨ ਲੋਕਾਂ ਨੂੰ ਤਾਂ ਰੈਸਕਿਊ ਕਰਕੇ ਬਾਹਰ ਕੱਢ ਲਿਆ, ਜਦਕਿ ਚੌਥੇ ਵਿਅਕਤੀ ਦੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਵੱਲੋਂ ਲਗਾਤਾਰ ਇੱਥੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਦੋਂ ਇਸ ਫੈਕਟਰੀ ਦੇ ਮਾਲਕ ਨਾਲ ਗੱਲ ਕਰਨੀ ਚਾਹੀ ਤਾਂ ਉਹ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਇਆ।
ਕਾਰਨ ਕੀ ਆ?
ਕੁਛ ਨਹੀਂ ਹੋਇਆ ਯਾਰ, ਇਹ ਕੁਛ ਨਹੀਂ ਹੋਇਆ, ਮੈਨੂੰ ਨਹੀਂ ਪਤਾ। ਨਹੀਂ, ਉਹਦੇ ਜਾ ਕੇ ਪੁੱਛੋ, ਉੱਥੇ ਜਾ ਕੇ ਪੁੱਛੋ।
ਫੈਕਟਰੀ ਫੈਕਟਰੀ ਤੁਹਾਡੀ ਹੈ ਸਰ?
ਜਾ ਕੇ ਪੁੱਛੋ, ਮੈਂ ਨਹੀਂ ਕੋਈ ਗੱਲ ਕਰਨੀ, ਐਵੇਂ ਮੈਂ ਗਰਮ ਹੋ ਜਾਊਗਾ।
ਨਹੀਂ, ਫੈਕਟਰੀ ਤੁਹਾਡੀ ਹੈ।
ਮੇਰਾ ਕੋਈ ਲੱਗ ਨਹੀਂ ਤੁਹਾਡਾ ਹੈ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਦੇ ਵੱਡੇ ਅਫਸਰ ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਫੈਕਟਰੀ ਦੇ ਲਾਇਸੈਂਸ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਫੈਕਟਰੀ ਦੇ ਸਾਰੇ ਕਾਗਜ਼ਾਂ ਦੀ ਚੈਕਿੰਗ ਵੀ ਕੀਤੀ ਜਾਵੇਗੀ, ਜੇਕਰ ਉਹਨਾਂ ਦੇ ਵਿੱਚ ਕੋਈ ਕਮੀ ਪਾਈ ਜਾਂਦੀ ਹੈ ਤਾਂ ਮਾਲਕ ਦੇ ਖਿਲਾਫ ਇਸ ਮਾਮਲੇ ਨੂੰ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇਸ ਅ, ਜਿਹੜਾ ਹੁਣੀ ਸਿਵਲ ਸਰਜਨ ਆਫਿਸ ਤੋਂ ਮੈਸੇਜ ਪਤਾ ਚੱਲਿਆ, ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਜਿਹੜਾ ਬੰਦਾ ਅਨਕੌਂਸ਼ੀਅਸ ਬਾਹਰ ਕੱਢ ਕੇ ਲੈ ਕੇ ਆਏ ਸੀ, ਉਹਦੀ ਡੈਥ ਹੋਈ ਹੈਗੀ ਆ। ਔਰ ਇਹਦੇ ਵਿੱਚ ਜਿਹੜਾ ਹੈਗਾ ਡੀਸੀ ਸਾਹਿਬ ਨੇ ਐਸਡੀਐਮ ਵਨ ਨੂੰ ਮੈਜਿਸਟਰੀਅਲ ਇਨਕੁਆਰੀ ਜਿਹੜੀ ਹੈਗੀ ਆ ਮਾਰਕ ਕੀਤੀ ਹੈਗੀ। ਉਹ ਪੰਦਰਾਂ ਦਿਨ ਦੇ ਵਿੱਚ ਇਨਕੁਆਰੀ ਕਰਨਗੇ ਔਰ ਰਿਪੋਰਟ ਸਬਮਿਟ ਕਰਨਗੇ ਕਿ ਇਹਦੇ ਜਿਹੜੇ ਜਿਹੜਾ ਇਨਸੀਡੈਂਟ ਹੋਇਆ, ਇਹਦੇ ਕਾਰਨ ਕੀ ਹੈਗੇ ਨੇ ਔਰ ਜਿਹੜੇ ਫਰਦਰ ਫਿਊਚਰ ਦੇ ਵਿੱਚ ਜਿੱਥੇ ਅਗਰ ਕੋਈ ਹੋਰ ਫੈਕਟਰੀਜ਼ ਲੱਗੀਆਂ ਹੈਗੀਆਂ, ਉਹਦੇ ਲਈ ਕੀ ਕੀ ਮੈਜ਼ਰ ਲੈਣੇ ਚਾਹੀਦੇ ਹੈਗੇ।
ਨਹੀਂ, ਅਣਗਹਿਲੀ ਹੈ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਤੇ ਇਹ ਦੇਖਣਾ ਪਊਗਾ ਕਿ ਪਰਮਿਸ਼ਨ ਸੀਗੀ ਇਹਨਾਂ ਦੇ ਕੋਲ ਕਿ ਨਹੀਂ ਸੀਗੀ। ਜਿਹੜੇ ਬੇਸਿਕ ਐਸਡੀਐਮ ਸਾਹਿਬ ਖੜੇ ਇੱਥੇ, ਜਿਹੜੇ ਇੰਡਸਟਰੀ ਦੇ ਸਿਕਿਉਰਿਟੀ ਦੇ ਨੋਰਮਸ ਹੈ, ਉਹ ਪੂਰੇ ਹੋਏ ਸੀਗੇ ਕਿ ਨਹੀਂ ਹੋਏ ਸੀਗੇ। ਜੇ ਨਹੀਂ ਹੋਏ ਸੀਗੇ ਤੇ ਕੌਣ ਜ਼ਿੰਮੇਵਾਰ ਹੈ?
ਜੀ।
ਅਹ, ਮਾਲਿਕ ਹੋ ਗਿਆ, ਜਿਹੜੇ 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 ਡਿਪਾਰਟਮੈਂਟਸ ਹੈ, ਬਣਦੀ ਕਾਰਵਾਈ, ਐਕਸ਼ਨ ਸਖਤ ਲਿੱਤਾ ਜਾਊਗਾ।
ਕਿਉਂਕਿ ਕਿਉਂਕਿ ਇੱਕ ਲੈਸਨ ਕਿਉਂਕਿ
ਸਰ, ਦੱਸਿਆ ਜਾਂਦਾ ਮੁਲਾਜ਼ਮ ਜਿਹੜਾ ਫੈਕਟਰੀ ਦਾ ਮਾਲਕ ਵੀ ਆ, ਉਹ ਮੌਕੇ ਤੇ ਨਹੀਂ ਪਹੁੰਚ ਸਕਿਆ।
But I can't comment on that.
ਦੇਖੋ, ਇੱਕ ਸਰ ਇੱਕ ਚੀਜ਼ ਹੋਰ ਵੀ ਇਹਦੇ ਵਿੱਚ ਜਾਣਨੀ ਬਹੁਤ ਜ਼ਰੂਰੀ ਹੈ।
ਸਰ, ਇੱਕ ਵਿਅਕਤੀ ਨੂੰ ਲੈ ਕੇ ਗਏ ਐਂਬੂਲੈਂਸ 'ਚ ਬਿਠਾ ਕੇ, ਉਹਦਾ ਕੀ ਬਣਿਆ ਸਰ?
ਇਹੋ ਜਿਹੀਆਂ ਜਿਹੜੀਆਂ ਫੈਕਟਰੀਜ਼ ਨੇ, ਖਾਸ ਤੌਰ ਤੇ ਵੱਡਾ ਕੈਮੀਕਲ ਹੈ, ਆਡਿਟ ਸਮੇਂ ਸਿਰ ਹੋਣਾ ਚਾਹੀਦਾ ਹੈ।
ਹਾਂ,
ਛਿੱਕੇ ਟੰਗਿਆ ਗਿਆ ਪਾਵਰ ਜਿਹੜਾ ਉਹ ਆਪਣਾ ਪੋਲਿਊਸ਼ਨ ਬੋਰਡ ਹੈ, ਉਹ ਵੀ ਜਿਹੜੀ ਕਿ ਸ਼ਮੂਲੀਅਤ ਦਿੱਤੀ ਨਹੀਂ।
ਦੇਖੋ, ਨਹੀਂ ਨਹੀਂ, ਦੇਖੋ ਜੀ, ਇਨ ਕਮਿੰਗ ਡੇਜ਼, ਅੱਜ ਤੇ ਕੱਲ ਤੁਸੀਂ ਐਕਸ਼ਨ ਦੇਖੋਗੇ ਇਹਦੇ 'ਚ।
ਕਿਆ ਇਹ ਸਿਰਫ ਦਾਅਵਾ ਹੀ ਰਹਿ ਜਾਏਗਾ ਜਾਂ ਇੰਪਲੀਮੈਂਟ ਹੋਏਗੀ ਕਾਰਵਾਈ? ਰਾਈਟ।
ਹਾਂ,
ਸਰ, ਇਹ ਡੈਥ ਹੋਈ ਹੈ, ਕੌਣ ਹੈ ਵਿਅਕਤੀ?
ਇਹ Still to be identified, still to be.
Sir, death ਹੋ ਚੁੱਕੀ ਹੈ ਉਹਦੀ?
ਨਹੀਂ, ਇਹ ਕੰਫਰਮ ਕਰਾਂਗੇ, will confirm.
sir, ਇੱਕ ਲੋਕਾਂ ਵੱਲੋਂ ਕਹਿ ਜਾ ਰਿਹਾ ਸੀ ਕਿ ਪੁਰਾਣੇ ਤਰੀਕੇ ਨਾਲ ਪੁਰਾਣੇ ਬਹੁਤ ਸਾਲਾਂ ਦੀ ਫੈਕਟਰੀ ਚੱਲ ਰਹੀ ਸੀ, ਉਹ ਉਸੇ ਤਰ੍ਹਾਂ ਕੰਮ ਕੀਤਾ ਜਾ ਰਿਹਾ ਸੀ।
ਦੇਖੋ, ਇਹ ਇਹ ਟੈਕਨੀਕਲ ਇਸ਼ੂ ਹੈ, ਕੰਸਰਨ ਡਿਪਾਰਟਮੈਂਟ ਨਾਲ, ਅਫਸਰਾਂ ਨਾਲ ਗੱਲ ਕੀਤੀ ਜਾਊਗੀ, ਨੰਬਰ ਇੱਕ।
ਸਰ, ਜਿਹੜੀ ਗੈਸ ਲੀਕ ਕਰ ਰਹੀ ਹੈ, ਕਿੰਨੀ ਦੇਰ ਚ ਇਹਨੂੰ ਕੰਟਰੋਲ ਕੀਤਾ ਜਾਏ, ਕਿਉਂਕਿ ਅੱਖਾਂ ਨੂੰ ਪੈ ਰਹੀ ਹੈ, ਉੱਪਰ ਜਿਹੜੇ ਰਾਹਗੀਰ ਆ ਉੱਪਰ
ਹਾਂ, ਇਹ ਤਾਂ ਹੋ ਗਈ, ਇਸ ਦਿਨ ਹੋ ਗਈ,
ਉਹ ਤਾਂ ਕਲੱਬ
ਜੀ।
it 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 is almost done.
ਖਤਰੇ ਤੋਂ ਬਾਹਰ ਹੈ।
ਕਿਹੜਾ ਨੌਜਵਾਨ ਸਰ ਕੱਢਿਆ ਗਿਆ, ਬੜਾ ਲੰਬਾ ਸਮਾਂ ਪੁਲਿਸ ਔਰ ਫਾਇਰ ਬ੍ਰਿਗੇਡ ਵੱਲੋਂ ਅਹ, ਜੋ ਇਸ ਨੌਜਵਾਨ ਨੂੰ ਕੱਢਿਆ ਗਿਆ, ਕੀ ਉਹ ਹੁਣ ਠੀਕ ਹੈ ਜਾਂ ਉਸ ਦੀ ਡੈਥ ਹੋ ਚੁੱਕੀ?
ਹਾਂ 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 ਨਹੀਂ ਵੀ ਥੋੜੇ ਟਾਈਮ ਤੱਕ ਲੱਗ ਜਾਊਗਾ ਪਤਾ।
ਕਿੰਨੇ ਲੋਕ ਸੀ?
ਕ੍ਰਿਟੀਕਲ ਹੈ, ਕ੍ਰਿਟੀਕਲ ਹੈ।
ਕਿੰਨੇ ਲੋਕ ਸੀਗੇ ਅੰਦਰ ਸਰ?
ਕਿੰਨੇ ਜੀ, ਕਿੰਨੇ ਲੋਕ ਸੀ ਅੰਦਰ?
ਪੰਜ ਛੇ ਲੋਕ ਸੀਗੇ।
ਜੀ।
ਉਹਨਾਂ ਦੀ ਹਾਲਾਤ ਸਾਰਿਆਂ ਦੀ ਠੀਕ ਹੈ, ਖਤਰੇ ਤੋਂ ਬਾਹਰ ਹੈ?
ਠੀਕ ਹੈ, ਠੀਕ ਹੈ, ਹਾਂਜੀ।
ਦੱਸ ਦਈਏ ਕਿ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਵਿਅਕਤੀ ਨੂੰ ਫੈਕਟਰੀ ਤੋਂ ਬਾਹਰ ਕੱਢਿਆ ਗਿਆ, ਜਿਸ ਨੂੰ ਇਲਾਜ ਦੇ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਉੱਥੇ ਦਰਦਾਂ ਦੀ ਤਾਬ ਨਾ ਝੱਲਦੇ ਹੋਏ ਵਿਅਕਤੀ ਦੀ ਮੌਤ ਹੋ ਗਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।